ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਫਾਈਨਲੀ ਬੇਟਾ ਪਹੁੰਚ ਗਿਆ ਜੀ ਅੰਦਰ। ਇਹ ਦਿੱਲੀ ਏਅਰਪੋਰਟ ਦੇ ਅੰਦਰ ਦਾ ਵਿਊ ਹੈ ਜੀ। ਦੇਖੋ ਕਿੰਨੀ ਦੁਨੀਆ ਜਾਣ ਲਈ ਰੈਡੀ ਹੋਈ ਵੀ ਹੈ ਜੀ। ਸਭ ਤੋਂ ਪਹਿਲਾਂ ਆਪਾਂ ਬੈਗ ਭੇਜਾਂਗੇ ਜੀ ਅੰਦਰ ਚੈੱਕ ਇਨ ਲਈ ਤੇ ਨਾਲ ਬੋਰਡਿੰਗ ਪਾਸ ਲਵਾਂਗੇ। ਲਓ ਜੀ, ਇੱਧਰ ਆਪਣੇ ਬੈਗ ਵਗੈਰਾ ਜਮ੍ਹਾਂ ਵਗੈਰਾ ਹੋਣ ਲਈ ਭੇਜਤੇ ਜੀ ਨੇ ਜੀ। ਤੇ ਲਓ ਜੀ, ਸਾਰਾ ਕੁਝ ਚੈੱਕ ਵਗੈਰਾ ਹੋ ਗਿਆ ਇਹਨਾਂ ਦਾ ਤੇ ਓਕੇ ਹੈ ਜੀ ਰਿਪੋਰਟ। ਤੇ ਹੁਣ ਆਪਾਂ ਲਵਾਂਗੇ ਪਾਸ, ਜਿਹੜਾ ਬੋਰਡਿੰਗ ਪਾਸ ਹੈ ਜੀ। ਤੇ ਲਓ ਜੀ, ਆਪਾਂ ਨੂੰ ਮਿਲ ਗਈ ਜੀ ਟਿਕਟ ਤੇ ਹੁਣ ਆਪਾਂ ਚੱਲਦੇ ਆਂ ਜੀ ਉੱਧਰ। ਇਹ ਹੈਗੀ ਜੀ ਟਰਕਿਸ਼ ਏਅਰਲਾਈਨ। ਸਭ ਤੋਂ ਪਹਿਲਾਂ ਇਸਤਾਨਬੁਲ ਜਾਏਗਾ ਜੀ ਇੱਥੋਂ 6:30 ਵਜੇ ਚੜ੍ਹ ਕੇ ਤੇ ਕਰੀਬ ਇਹ 3 ਵਜੇ ਜਾਏਗਾ ਜੀ ਆਪਣਾ, ਇਸਤਾਨਬੁਲ ਉਤਰੇਗਾ ਜੀ ਜਾ ਕੇ। ਉੱਥੋਂ 5 ਘੰਟੇ ਦੀ ਰੈਸਟ ਤੋਂ ਬਾਅਦ ਫਿਰ ਇਹ ਚੱਲੇਗਾ ਜੀ ਦਿੱਲੀ ਏਅਰਪੋਰਟ, ਸੌਰੀ, ਕੈਨੇਡਾ ਲਈ। ਤੇ ਲਓ ਜੀ, ਬੇਟਾ ਹੋ ਗਿਆ ਜਹਾਜ਼ ਦੇ ਵਿੱਚ ਚੜ੍ਹ ਗਿਆ। ਇਹ ਆਪਣਾ ਜਹਾਜ਼ ਹੈ ਜੀ, ਉਹਦੇ ਵਿੱਚ ਇਹ ਚੜ੍ਹ ਗਿਆ। ਤੇ ਫਾਈਨਲ ਸਾਡੇ ਲਈ ਇਹ ਵੀਡੀਓ ਕਾਲ ਤੇ ਰਿਹਾ ਜਿੰਨਾ ਚਿਰ ਇਹਦੇ ਨਾਲ ਸਾਡਾ ਕਨੈਕਸ਼ਨ ਰਿਹਾ। ਤੇ ਜਦੋਂ ਇਹਨੇ ਲਾਸਟ ਸਲੂਟ ਸਾਨੂੰ ਮਾਰਿਆ ਜੀ ਇੱਧਰੋਂ, ਤੇ ਉਦੋਂ ਸਾਡੇ ਨਾਲ ਇਹਦਾ ਕਨੈਕਸ਼ਨ ਟੁੱਟ ਗਿਆ। ਤੇ ਇੱਧਰ ਮਾਲਕ ਦੇ ਚਰਨਾਂ ਦੇ ਵਿੱਚ ਅਰਦਾਸ ਕਰੀ ਕਿ ਹੇ ਬਾਬਾ ਜੀ, ਮੇਰੇ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਬਾਬਾ ਜੀ, ਵੀ ਕਦੇ ਆਪਣੇ ਤੋਂ ਦੂਰ ਨਹੀਂ ਭੇਜਿਆ। ਤੇ ਲਓ ਜੀ, ਇੱਧਰ ਜਹਾਜ਼ ਦੇ ਵਿੱਚ ਮਿਲ ਗਿਆ ਇਹਨੂੰ ਖਾਣ ਪੀਣ ਦਾ ਸਮਾਨ, ਜੋ ਵੀ ਸੀਗਾ ਉਹਨਾਂ ਦਾ ਖਾਣੇ ਦਾ ਸਮਾਨ, ਇੱਧਰ ਇਹਨੂੰ ਉਹ ਵੀ ਮਿਲ ਗਿਆ ਜੀ। ਤੇ ਲਓ ਜੀ, ਵਧੀਆ ਵੈਸੇ ਇੰਜੋਏ ਕੀਤਾ ਜੀ ਨੇ ਇਸ ਪਲਾਂ ਨੂੰ, ਜਿੰਨਾ ਟਾਈਮ ਸੀਗਾ ਸਾਰੇ ਨੂੰ ਇੰਜੋਏ ਕਰਕੇ ਗਿਆ। ਤੇ ਨੀਂਦ ਵਗੈਰਾ ਨਹੀਂ ਲਈ ਇਹਨੇ, ਸੋਇਆ ਨਹੀਂ, ਕਿਉਂਕਿ ਫਸਟ ਟਾਈਮ ਫਲਾਈਟ 'ਚ ਬੈਠਿਆ ਸੀਗਾ, ਫਸਟ ਟਾਈਮ ਹੀ ਸਾਰਾ ਕੁਛ ਸੀਗਾ, ਸਾਰਾ ਕੁਛ ਚਾਅ ਚਾਅ ਵਿੱਚ, ਸਾਰਾ ਕੁਛ ਅਰਮਾਨਾਂ 'ਚ ਹੋ ਗਿਆ। ਤੇ ਲਓ ਜੀ, ਇਹ ਜਹਾਜ਼ ਆਪਣਾ ਜਾ ਰਿਹਾ ਜੀ ਉੱਪਰ ਉੱਡ ਕੇ, ਤੇ ਪਤਾ ਨਹੀਂ ਕਰੀਬ ਧਰਤੀ ਤੋਂ ਕਿੰਨੇ ਫੁੱਟ ਦੀ ਕਹਿ ਰਿਹਾ ਸੀਗਾ ਉਚਾਈ ਹੈ ਜੀ, ਕਿੰਨੇ ਸੌ ਫੁੱਟ ਦੀ। ਤੇ ਬਾਬਾ ਜੀ ਸਾਰਿਆਂ ਨੂੰ ਸੇਫ ਰੱਖੇ, ਸਾਰਿਆਂ ਨੂੰ ਤੰਦਰੁਸਤ ਰੱਖੇ, ਤੇ ਜਿਹੜੇ ਚਲਾਉਂਦੇ ਨੇ ਜਹਾਜ਼ ਉਹਨਾਂ ਨੂੰ ਵੀ। ਤੇ ਲਓ ਜੀ, ਫਾਈਨਲ ਆਪਾਂ ਪਹੁੰਚ ਗਏ ਜੀ ਆਪਣਾ ਇਸਤਾਨਬੁਲ। ਤੇ ਲਓ ਜੀ, ਇੱਧਰ ਹੁਣ ਇਹਨਾਂ ਨੂੰ ਉਤਾਰ ਕੇ ਹੋਟਲ ਵਗੈਰਾ ਜੋ ਵੀ ਖਾਣ ਪੀਣ ਲਈ ਏਅਰਪੋਰਟ ਲਈ ਲੈ ਕੇ ਜਾ ਰਹੇ ਨੇ ਜੀ। ਉੱਥੇ ਇਹ ਦੂਜਾ ਜਹਾਜ਼ ਲੈਣਗੇ ਜੀ। ਤੇ ਲਓ ਜੀ, ਇੱਥੋਂ ਆਪਾਂ ਨੇ ਟਰਕਿਸ਼ ਜਿਹੜੀ ਇਸਤਾਨਬੁਲ ਦਾ ਆਪਣੇ ਕੋਲੇ ਕਰੰਸੀ ਨਹੀਂ ਸੀਗੀ, ਨਹੀਂ ਤਾਂ ਉੱਥੇ ਦੀ ਕੋਈ ਨਾ ਕੋਈ ਯਾਦ ਆਪਾਂ ਜ਼ਰੂਰ ਲੈਂਦੇ। ਤੇ ਪਤਾ ਨਹੀਂ ਸੀ ਹੈਗਾ, ਅਸੀਂ ਕਰੰਸੀ ਵਗੈਰਾ ਇਹਨੂੰ ਉੱਥੇ ਦੀ ਲੈ ਕੇ ਨਹੀਂ ਜੀ ਦਿੱਤੀ। ਚਲੋ ਕੋਈ ਗੱਲ ਨਹੀਂ। ਤੇ ਹੁਣ ਜਾਏਗਾ ਜੀ ਇਹ ਆਪਣਾ ਏਅਰਪੋਰਟ 'ਤੇ। ਤੇ ਹੁਣ ਉਸ ਤੋਂ ਬਾਅਦ ਫਿਰ ਉੱਥੇ ਇਹ ਥੋੜ੍ਹੀ ਦੇਰ, ਇਹ 4-5 ਘੰਟੇ ਦੀ ਇਹ ਰੈਸਟ ਕਰਨਗੇ ਤੇ ਉਸ ਤੋਂ ਬਾਅਦ ਫਿਰ ਚੱਲੇਗਾ ਜੀ ਦੂਸਰੇ ਜਹਾਜ਼ ਦੇ ਵਿੱਚ। ਤੇ ਲਓ ਜੀ, ਇਹ ਸਾਰੇ ਇਹਦੇ ਨਾਲ ਦੇ ਨੇ ਜੀ। ਫਾਈਨਲ ਉੱਥੇ ਦੀਆਂ ਇਹ ਦੇਖੋ ਮਠਿਆਈਆਂ ਵਗੈਰਾ ਜੀ, ਤੇ ਸਾਰਾ ਕੁਛ ਵਧੀਆ ਹੈ ਜੀ, ਓਕੇ ਹੈ ਜੀ ਰਿਪੋਰਟਾਂ ਉੱਥੇ ਵੀ। ਬਹੁਤ ਸੋਹਣਾ ਏਅਰਪੋਰਟ ਹੈ ਜੀ ਉੱਥੇ ਤਾਂ, ਬਹੁਤ ਹੀ ਵਧੀਆ ਉਹਨਾਂ ਨੇ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਹੋਇਆ ਜੀ, ਬਹੁਤ ਕਲੀਨਿੰਗ, ਬਹੁਤ ਸਾਫ਼ ਸੁਥਰਾ। ਤੇ ਲਓ ਜੀ, ਉੱਥੇ ਦੇ ਲੋਕ ਨੇ, ਤੇ ਜਿੱਥੇ ਜੇਕਰ ਕਰੰਸੀ ਵਗੈਰਾ ਹੁੰਦੀ ਤੇ ਆਪਾਂ ਕੁਛ ਨਾ ਕੁਛ ਉੱਥੋਂ ਜ਼ਰੂਰ ਲੈਂਦੇ ਤੇ ਕੁਛ ਨਾ ਕੁਛ ਯਾਦ ਲਈ ਰੱਖਦੇ ਜੀ ਆਪਾਂ। ਤੇ ਕਿਉਂਕਿ ਲੋਕ ਤਾਂ ਆਉਂਦੇ ਜਾਂਦੇ ਰਹਿੰਦੇ ਜੀ, ਸਾਡਾ ਤਾਂ ਫਸਟ ਟਾਈਮ ਦਾ ਸੀਗਾ, ਸਾਨੂੰ ਤਾਂ ਹਰ ਇੱਕ ਚੀਜ਼ ਦਾ ਉਹ ਰੱਖਣਾ ਹੀ ਸੀਗਾ ਆਪਣੀਆਂ ਚੀਜ਼ਾਂ ਨੂੰ। ਮੈਨੂੰ ਬਹੁਤ ਵਧੀਆ ਲੱਗਦਾ ਹੈ ਜੀ ਕਿ ਵੀ ਆਪਣੀ ਚੀਜ਼ਾਂ ਨੂੰ ਆਪਾਂ ਜਿੱਥੇ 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 ਗਏ, ਉਹਨਾਂ ਨੂੰ ਯਾਦਗਿਰੀ ਲਈ ਆਪਾਂ ਰੱਖੀਏ। ਤੇ ਇੱਥੇ 4-5 ਘੰਟੇ ਦੇ ਰੈਸਟ ਤੋਂ ਬਾਅਦ ਫਿਰ ਇਹ ਨਿਕਲਣਗੇ ਜੀ। ਤੇ ਲਓ ਜੀ, ਉੱਥੇ ਦਾ ਕਿੰਨਾ ਸੋਹਣਾ ਹੋਟਲ ਵਗੈਰਾ ਹਰ ਇੱਕ ਤਰ੍ਹਾਂ ਦੇ ਉੱਥੇ ਉਹਨਾਂ ਨੇ ਲਗਾਏ ਹੋਏ ਨੇ ਜੀ। ਉੱਥੇ ਦੇ ਲੋਕ ਨੇ ਜੀ, ਤੇ ਆਪਣੇ ਇੰਡੀਅਨ ਲੋਕ ਵੀ ਜੇ ਵਿੱਚ ਮਿਕਸ ਜਿਹੇ ਹੋ ਗਏ ਤੇ ਪਤਾ ਹੀ ਨਹੀਂ ਲੱਗ ਰਿਹਾ। ਤੇ ਹੁਣ ਉਸ ਤੋਂ ਬਾਅਦ ਫਿਰ ਇਹ ਚੱਲਣਗੇ ਉੱਥੋਂ। ਤੇ ਉੱਥੇ ਦੀਆਂ ਇਹ ਕੁੜੀਆਂ ਏ। ਤੇ ਲਓ ਜੀ, ਇਹ ਸਾਰੇ ਇੱਥੇ ਦੇ ਆਪਣੇ ਇੰਡੀਅਨ ਲੋਕ ਜਿਹੜੇ ਇਹਦੇ ਨਾਲ ਜਹਾਜ਼ ਦੇ ਵਿੱਚ ਗਏ ਨੇ, ਉਹ ਇਹ ਮੁੰਡੇ ਵਗੈਰਾ ਨੇ ਤੇ ਕੁੜੀਆਂ ਵਗੈਰਾ ਨੇ। ਲਓ ਜੀ, ਹੁਣ ਆਪਾਂ ਉਹ ਵਾਲਾ ਸਾਹਮਣੇ ਜਹਾਜ਼ ਖੜ੍ਹਾ ਹੈ ਜੀ, ਇਹਦੇ ਵਿੱਚ ਹੁਣ ਇਹ ਜਾਣਗੇ ਜੀ ਦੂਸਰੇ ਜਹਾਜ਼ ਦੇ ਵਿੱਚ। ਤੇ ਲਓ ਜੀ, ਹੁਣ ਇਹ ਚੱਲੇ ਨੇ ਉੱਧਰ ਨੂੰ ਬੋਰਡਿੰਗ ਲਈ। ਤੇ ਲਓ ਜੀ, ਹੁਣ ਇਹ ਜਹਾਜ਼ ਦੇ ਵਿੱਚ ਚੜ੍ਹਨਗੇ ਤੇ ਬਾਬਾ ਜੀ ਇਹਨਾਂ ਨੂੰ ਤੰਦਰੁਸਤ ਰੱਖੇ, ਸੇਫ ਤਰੀਕੇ ਦੇ ਨਾਲ ਇਹਨਾਂ ਨੂੰ ਰੱਖੇ। ਤੇ ਮੈਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੀ ਰਹੀ ਹਾਂ ਜੀ। ਦਿੱਲੀ ਤੋਂ ਆਉਂਦੇ ਹੋਏ ਵੀ ਅਸੀਂ, ਜਦੋਂ ਅਸੀਂ ਇੱਥੇ ਘਰ 3, 3:30 ਵਜੇ ਪਹੁੰਚੇ ਜੀ, ਤੇ ਇਹ ਉਦੋਂ ਨੂੰ ਇਹਨੇ ਸਾਨੂੰ 5:30 ਵਜੇ ਜਾ ਕੇ ਇਹਨੇ ਇਸਤਾਨਬੁਲ ਜਾ ਕੇ ਕਾਲ ਕੀਤੀ ਕਿ ਮੈਂ ਜਹਾਜ਼ 'ਚੋਂ ਉਤਰ ਗਿਆ ਜੀ। ਤੇ ਲਓ ਜੀ, ਉਸ ਏਅਰਲਾਈਨ ਦੇ ਵਿੱਚ ਜੋ ਵੀ ਇਹਨਾਂ ਨੂੰ ਖਾਣ ਪੀਣ ਨੂੰ ਮਿਲਣਾ, ਮੈਨਿਊ ਵਗੈਰਾ ਉਹਨਾਂ ਨੇ ਦਿੱਤਾ ਹੈ ਜੀ। ਤੇ ਹੁਣ ਇਹ ਆਰਡਰ ਕਰੇਗਾ ਜੋ ਵੀ ਇਹਨਾਂ ਨੇ ਖਾਣਾ ਵਗੈਰਾ ਹੈਗਾ ਹੈ ਜੀ, ਉਹਦਾ ਖਾਣਾ ਵਗੈਰਾ ਵੀ ਖਾਧਾ ਤੇ ਆਰਡਰ ਕਰਕੇ। ਤੇ ਲਓ ਜੀ, ਇਹ ਅੱਗੇ ਹੀ ਸੀਗਾ ਬੈਠਾ, ਸੀਟ ਇਹਦੀ ਅੱਗੇ ਹੀ ਸੀਗੀ। ਤੇ ਲਓ ਜੀ, ਇਹ ਆਪਣਾ ਸਕਰੀਨ 'ਤੇ ਜੋ ਵੀ ਦੇਖ ਸਕਦੇ ਜੀ, ਇਹ ਕਰ ਸਕਦੇ ਜੀ, ਜੋ ਵੀ ਇਹਨਾਂ ਦੀ ਹੋਣਗੀਆਂ ਗਾਈਡਲਾਈਨਸ। ਤੇ ਫਾਈਨਲ ਹੁਣ ਜਹਾਜ਼ ਲੈਂਡ ਕਰੇਗਾ ਜੀ ਉੱਥੋਂ ਦਾ। ਤੇ ਥੋੜ੍ਹਾ ਬੇਟਾ ਥੱਕ ਵੀ ਗਿਆ ਸੀਗਾ ਤੇ ਖਾਣਾ ਵਗੈਰਾ ਉਹਦਾ ਆ ਗਿਆ।
ਤੇ ਉਸ ਤੋਂ ਬਾਅਦ ਇਹ ਬੇਟਾ ਥੱਕ ਗਿਆ ਸੀਗਾ ਜੀ ਬਹੁਤ, ਤੇ ਰੈਸਟ ਵਗੈਰਾ ਇਹਨੇ ਕੀਤੀ ਜਹਾਜ਼ ਦੇ ਵਿੱਚ ਥੋੜ੍ਹੀ ਦੇਰ। ਕਹਿੰਦਾ ਮੈਂ ਉੱਧਰ ਉੱਧਰ ਘੁੰਮਿਆ। ਤੇ ਇੰਨਾ ਟਾਈਮ 15-16 ਘੰਟੇ ਬਹੁਤ ਹੁੰਦੇ ਆ ਜੀ, ਕਿਉਂਕਿ ਕਦੇ ਆਪਾਂ ਘਰ ਦੇ ਵਿੱਚ ਇੰਨਾ ਟਾਈਮ ਲਗਾਤਾਰ ਨਹੀਂ ਬੈਠਦੇ। ਤੇ ਲਓ ਜੀ, ਇਹ ਉੱਪਰ ਦਾ ਵਿਊ ਹੈ ਜੀ। ਛੋਟੇ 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 ਨੇ ਕਲਿੱਪ ਜ਼ਰੂਰ ਬਣਾਏ ਨੇ। ਬਾਕੀ ਜਿਹੜੇ ਜ਼ਿਆਦਾ ਵੱਡੀਆਂ ਵੀਡੀਓਜ਼ ਆ, ਉਹ ਉੱਧਰੋਂ ਸੈਂਡ ਨਹੀਂ ਜੀ ਹੋਈਆਂ ਹੈਗੀਆਂ ਇੱਧਰ ਨੂੰ, ਤੇ ਇੱਧਰ ਐਕਸੈਪਟ ਹੀ ਨਹੀਂ ਹੋਈਆਂ ਜਿੰਨੀਆਂ ਇੱਧਰ ਆ ਕੇ ਸਾਡੇ ਫੋਨ ਦੇ ਵਿੱਚੋਂ ਨਹੀਂ ਚੱਲੀਆਂ। ਤੇ ਉਹਨਾਂ ਲਈ ਚਲੋ ਮਾਫੀ ਚਾਹੁੰਦੇ ਹਾਂ ਜੀ। ਜਿੰਨੀਆਂ ਕੁ ਸਾਡੇ ਕੋਲ ਸੀਗੀਆਂ, ਅਸੀਂ ਓਨੀਆਂ ਕੁ ਬਣਾਤੀਆਂ, ਆਪਣੀ ਲਾਈਫ ਟਾਈਮ ਲਈ ਯਾਦਗਿਰੀ ਲਈ ਰੱਖੀਆਂ ਹੈ, ਕਿਉਂਕਿ ਜਿਹੜੀ ਸਾਡੀ ਇਹਦੇ ਬੱਚੇ ਹੋਣਗੇ, ਆਉਣ ਵਾਲੀ ਜਨਰੇਸ਼ਨ ਹੋਏਗੀ ਜੀ, ਉਹਨਾਂ ਨੂੰ ਅਸੀਂ ਦਿਖਾਵਾਂਗੇ ਕਿ ਵੀ ਇਸ ਤਰੀਕੇ ਦੇ ਨਾਲ ਅਸੀਂ ਪਹਿਲੀ ਵਾਰੀ ਇਹਨੂੰ ਭੇਜਿਆ ਸੀ। ਤੇ ਲਓ ਜੀ, ਇਹ ਪਹੁੰਚ ਗਏ ਨੇ ਜੀ ਕੈਨੇਡਾ। ਤੇ I hope so ਸਾਰਾ ਕੁਝ ਸਹੀ ਹੋਵੇ ਇੱਥੋਂ ਦਾ ਵੀ, ਤੇ ਬਾਬਾ ਜੀ ਇਹਨੂੰ ਤੰਦਰੁਸਤ ਰੱਖੇ, ਤੇ ਮੇਰੀ ਦਿਲੋਂ ਦੁਆ ਹੈ ਜੀ। ਇਹ ਏਅਰਲਾਈਨ ਸੀਗੀ ਤੇ ਹੁਣ ਇਹ, ਤੇ ਲਓ ਜੀ, ਇਹ ਵਾਲਾ ਜਹਾਜ਼ ਸੀਗਾ ਇਹ, ਤੇ ਸਾਰੇ ਪੈਸੇਂਜਰ ਸਾਰੇ ਉਤਰ ਗਏ ਨੇ ਜੀ, ਤੇ ਇਹਨਾਂ ਨੂੰ ਵੀ ਲੈ ਕੇ ਜਾਣਗੇ ਜੀ। ਇਹ ਇਸ ਤਰੀਕੇ ਦਾ ਉੱਥੇ ਏਅਰਪੋਰਟ ਬਣਿਆ ਹੋਇਆ, ਟੋਰਾਂਟੋ ਏਅਰਪੋਰਟ ਤੇ ਲੈਂਡ ਹੋ ਗਿਆ ਜੀ ਇਹ ਸੇਫ ਤਰੀਕੇ ਦੇ ਨਾਲ, ਪਰਮਾਤਮਾ ਦੀਆਂ ਦੁਆਵਾਂ ਨਾਲ ਉੱਥੇ ਤੱਕ ਇਹ ਪਹੁੰਚ ਗਿਆ ਜੀ। ਤੇ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਇੱਦਾਂ ਹੀ ਇਹਦੀ ਜਰਨੀ ਅਗਲੀ ਵੀ ਇਹਦੀ ਬਹੁਤ ਵਧੀਆ ਹੋਵੇ। ਤੇ ਮੈਂ ਨਾਲ ਨਾਲ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਵੀ ਦੱਸਦੀ ਰਹੂੰਗੀ ਕੀ ਕੀ ਇਹਨੂੰ ਔਕੜਾਂ ਆਈਆਂ, ਕੀ ਕੀ ਪਰੇਸ਼ਾਨੀਆਂ ਆਈਆਂ, ਇਹ ਵੀ ਤੁਹਾਡੇ ਨਾਲ ਵੀਡੀਓ ਸਾਰੀਆਂ ਸ਼ੇਅਰ ਕਰੂੰਗੀ ਜੀ। ਕਿਉਂਕਿ ਜਿਹੜੇ ਹੁਣ ਇੱਥੋਂ ਤੋਂ ਜਾਣ ਵਾਲੇ ਬੱਚੇ ਨੇ ਜੀ ਦੁਬਾਰਾ ਤੋਂ, ਉਹ ਸਾਡੀਆਂ ਜੋ ਗਲਤੀਆਂ ਸਾਡੇ ਤੋਂ ਹੋਈਆਂ, ਉਹ ਨਾ ਕਰਨ, ਤੇ ਕਿਉਂਕਿ ਤੁਹਾਡੇ ਬੱਚੇ ਸੇਫ ਤਰੀਕੇ ਨਾਲ ਉੱਥੇ ਰਹਿਣ ਜੀ। ਤੇ ਲਓ ਜੀ, ਇੱਧਰ ਇਹਦਾ ਲਗੇਜ ਵਗੈਰਾ ਸਾਰਾ ਮਿਲ ਗਿਆ ਜੀ। ਇੱਕ ਬੈਗ ਆਪਣਾ ਰਹਿੰਦਾ ਜੀ ਅਜੇ, ਉਹਦੀ ਵੇਟ ਕਰ ਰਿਹਾ ਜੀ ਇਹ, ਤੇ ਉਸ ਤੋਂ ਬਾਅਦ ਇਹ ਜਾਏਗਾ ਜੀ। ਤੇ ਲਓ ਜੀ, ਫਾਈਨਲ ਆਪਾਂ ਨੂੰ ਸਾਰੇ ਹੀ ਬੈਗ ਮਿਲ ਗਏ। ਤੇ ਲਓ ਜੀ, ਖੁੱਲ੍ਹ ਗਿਆ ਜੀ ਏਅਰਪੋਰਟ। ਇਹਨੂੰ ਲੈਣ ਵਾਸਤੇ ਮੇਰੀ ਸਿਸਟਰ ਦੇ ਬੇਟੇ ਆਏ ਹੋਏ ਨੇ ਜੀ, ਤੇ ਸਾਰੀ ਰਾਤ ਉਹ ਏਅਰਪੋਰਟ ਤੇ ਰਹੇ ਵਿਚਾਰੇ। ਸਪੈਸ਼ਲੀ ਦਿਲੋਂ ਧੰਨਵਾਦ ਕਰਦੇ ਹਾਂ ਜੀ ਉਹਨਾਂ ਨੂੰ, ਪਰਮਾਤਮਾ ਲੰਬੀ ਉਮਰ ਬਖਸ਼ੇ, ਉਹਨਾਂ ਦੇ ਦਿਲ ਦੀਆਂ ਤਮੰਨਾ ਪੂਰੀਆਂ ਹੋਣ। ਉਹ ਮੇਰੇ ਬੱਚੇ ਲਈ ਇੰਨਾ ਟਾਈਮ ਤੱਕ ਵੇਟ ਕੀਤੀ। ਇਹ ਵਾਲਾ ਬੇਟਾ ਹੈ ਜੀ ਉਹਨਾਂ ਦਾ, ਮੇਰੀ ਸਿਸਟਰ ਦਾ ਬੇਟਾ ਹੈ ਜੀ, ਇਹ PR ਹੈ ਜੀ ਉੱਥੇ, ਤੇ ਇਹਦਾ ਨਾਮ ਆਸ਼ੂ ਹੈ ਜੀ। ਤੇ ਬਹੁਤ ਧੰਨਵਾਦ ਪੁੱਤ ਤੇਰਾ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਹਮੇਸ਼ਾ, ਤੇਰੀਆਂ ਸਾਰੀਆਂ ਕਾਮਨਾਵਾਂ ਪਰਮਾਤਮਾ ਪੂਰੀਆਂ ਕਰੇ, ਮੇਰੀ ਦਿਲੋਂ ਦੁਆ ਹੈ ਜੀ ਇਹ। ਤੇ ਲਓ ਜੀ, ਗੱਡੀ 'ਚ ਬਿਠਾ ਕੇ ਇਹਨੂੰ ਲੈ ਚੱਲੇ ਨੇ ਇਹ। ਇਹਦੇ ਲਈ ਉਹਨਾਂ ਨੇ ਖਾਣਾ ਵਗੈਰਾ ਰੱਖਿਆ ਤੇ ਸਾਰਾ ਕੁਛ ਅਰੇਂਜ ਕੀਤਾ ਇਹਦੇ ਲਈ, ਰੂਮ ਵਗੈਰਾ ਦਾ ਸਾਰਾ ਕੁਛ ਉਹਨਾਂ ਨੇ ਕੀਤਾ, ਕਿਉਂਕਿ ਥੋੜ੍ਹੇ ਜਿਹੇ ਦਿਨ ਇਹ ਇਹਨਾਂ ਦੇ ਰੂਮ, ਇਹਨਾਂ ਦੇ ਕਹੇ, ਇਹਨਾਂ ਦੇ ਜਿਹੜਾ ਇਹਨਾਂ ਨੇ ਰੂਮ ਸਿਲੈਕਟ ਕੀਤਾ, ਉਹਦੇ ਕੋਲ ਰਹੇਗਾ, ਉਹਦੇ 'ਚ ਰਹੇਗਾ। ਤੇ ਫਿਰ ਉਸ ਤੋਂ ਬਾਅਦ ਆਪਣੇ ਦੋਸਤਾਂ ਨਾਲ ਸ਼ਿਫਟ ਹੋ ਜਾਏਗਾ ਜੀ, ਕਿਉਂਕਿ ਥੋੜ੍ਹਾ ਜਿਹਾ ਦੋਸਤਾਂ ਦੇ ਨਾਲ ਦੇਖਦੇ ਹਾਂ ਜੀ ਕਿਵੇਂ ਦਾ ਉੱਥੇ ਦਾ ਬਿਹੇਵੀਅਰ ਹੈ, ਕੀ ਹਿਸਾਬ ਕਿਤਾਬ ਹੈ ਜੀ, ਇਹ ਵੀ ਸਾਨੂੰ ਪਤਾ ਲੱਗ ਜਾਏਗਾ ਜੀ। ਤੇ ਲਓ ਜੀ, ਇਹ ਹੈ ਜੀ ਕੈਨੇਡਾ ਦੀਆਂ ਫਾਈਨਲੀ ਸੜਕਾਂ। ਸਾਡੇ ਨਜ਼ਰੀਏ ਨਾਲ ਇਹ ਬਹੁਤ ਵਧੀਆ ਧਰਤੀ ਹੈ ਜੀ। ਅਸੀਂ ਆਪਣੇ ਤਰੀਕੇ ਨਾਲ ਇਹਨੂੰ ਦੇਖਦੇ ਹਾਂ ਜੀ। ਕਦੇ ਨਾ ਕਦੇ ਬਾਬਾ ਜੀ ਸਾਡਾ ਟਾਈਮ ਵੀ ਲੈ ਕੇ ਆਊਗਾ। ਮੈਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੀ ਹਾਂ, ਬਾਬਾ ਜੀ, ਬਹੁਤ ਜਲਦ ਮੈਂ ਆਪਣੇ ਬੱਚੇ ਕੋਲ ਜਾਵਾਂ, ਅਸੀਂ ਆਪਣੇ ਬੱਚੇ ਕੋਲ ਜਾਈਏ ਤੇ ਅਸੀਂ ਵੀ ਇਹ ਸੜਕਾਂ ਨੂੰ ਦੇਖੀਏ, ਅਸੀਂ ਵੀ ਦੇਖੀਏ ਕੀ ਹੈ ਕੈਨੇਡਾ। ਲੋਕਾਂ ਨੇ ਬਹੁਤ ਉਹ ਬਣਾਇਆ ਹੋਇਆ ਵੀ ਜੀ ਕੈਨੇਡਾ ਵਰਗੀ ਦੁਨੀਆ, ਕੈਨੇਡਾ ਵਰਗੀ ਧਰਤੀ, ਕੈਨੇਡਾ ਵਰਗਾ ਦੇਸ਼ ਨਹੀਂ ਹੈਗਾ ਜੀ। ਇੱਥੋਂ ਦੇ ਰੂਲ ਰੈਗੂਲੇਸ਼ਨ ਸਾਰ ਇੱਕ ਵਧੀਆ ਹੈ ਜੀ। ਤੇ ਲੋ ਜੀ, ਕਰਦੇ ਹਾਂ ਜੀ ਅਰਦਾਸ ਪਰਮਾਤਮਾ ਦੇ ਚਰਨਾਂ 'ਚ, ਕਦੇ ਨਾ ਕਦੇ ਗੇੜਾ ਜ਼ਰੂਰ ਲੱਗੇਗਾ। ਤੇ ਲੋ ਜੀ, ਬੇਟਾ ਆ ਗਿਆ ਰੂਮ ਦੇ ਵਿੱਚ, ਉਹ ਸਾਰਾ ਸਮਾਨ ਵਗੈਰਾ ਇਹਦਾ ਛਡਾ ਕੇ ਉੱਪਰ ਆ ਗਿਆ ਜੀ ਇਹ। ਤੇ ਰੂਮ ਦੇ ਵਿੱਚ ਆ ਕੇ ਇਹ ਨਰਵਸ ਹੋ ਗਿਆ, ਕਿਉਂਕਿ ਸਾਰੇ ਜਣੇ ਉੱਥੇ ਸੁੱਤੇ ਪਏ ਸੀਗੇ। 2:30, 3, ਸ਼ਾਇਦ 5 ਕੁ ਵਜੇ ਦਾ ਟਾਈਮ ਸੀਗਾ। 2-2:30 ਵਜੇ ਦੇ ਇਹ ਆਇਆ ਜੀ, ਉੱਥੋਂ ਪਹੁੰਚਿਆ। ਤੇ ਲੋ ਜੀ, ਇਹ ਫਾਈਨਲ ਬਾਹਰ ਦਾ ਵਿਊ ਹੈ ਜੀ। ਇਹ ਸਵੇਰੇ ਆਪਣਾ ਸਵੇਰ ਦਾ 6, 6:30 ਵਜੇ ਦਾ ਟਾਈਮ ਹੈ ਤੇ ਇਹ ਵਾਲੇ ਰੂਮ ਸੀਗੇ। ਇਹ ਦੇਖੋ ਕਿੰਨਾ ਸੋਹਣਾ ਕੈਨੇਡਾ ਹੈ ਜੀ। ਸਵੇਰ ਸਵੇਰ ਦਾ ਟਾਈਮ ਹੈ ਜੀ। ਉੱਪਰ ਤੋਂ ਇਹਨੇ ਵੀਡੀਓ ਬਣਾ ਕੇ ਸਾਨੂੰ ਦਿਖਾਈ ਸੀਗੀ, ਅਸੀਂ ਵੀਡੀਓ ਕਾਲ ਤੇ ਸੀਗੇ ਇਹਦੇ ਨਾਲ। ਤੇ ਉਦੋਂ ਤਾਂ ਮਹਿਸੂਸ ਹੀ ਨਹੀਂ ਹੋਇਆ ਵੀ ਹੈ ਨਾ, ਬਹੁਤ ਖੁਸ਼ੀ ਸੀਗੀ, ਬੇਟਾ ਕੈਨੇਡਾ ਚਲਾ ਗਿਆ, ਚਲੋ ਪਰਮਾਤਮਾ ਇਹਨੂੰ ਤੰਦਰੁਸਤ ਰੱਖੇ, ਸਾਰਾ ਕੁਝ ਓਕੇ ਹੈ ਜੀ। ਤੇ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਇਹ ਨਰਵਸ ਹੋ ਗਿਆ ਜੀ, ਕਿਉਂਕਿ ਇਹਨੂੰ ਆਪਣਾ ਉੱਥੇ ਕੋਈ ਵੀ ਨਜ਼ਰ ਨਹੀਂ ਆਇਆ। ਉਹ ਮੁੰਡੇ ਵੀ ਆਪਣਾ ਇਹਨੂੰ ਛੱਡ ਕੇ ਤੇ ਕੰਮਕਾਰ ਤੇ ਚਲੇ ਗਏ। ਤੇ ਇਹਦੀਆਂ ਮਨਪਸੰਦ ਇੱਥੇ ਗੱਡੀਆਂ ਹੈ ਜੀ, ਸਾਰਾ ਕੁਝ ਉਹਨਾਂ ਨੂੰ ਦੇਖ ਕੇ ਆਇਆ, ਇਹ ਸਵੇਰੇ ਘੁੰਮ ਕੇ ਆਇਆ। ਤੇ ਹਰ ਇੱਕ ਤਰ੍ਹਾਂ ਦੀ ਕਹਿੰਦਾ ਮੰਮਾ ਵੀ ਗੱਡੀ ਸੀਗੀ ਉੱਥੇ, ਜਿਹੜੀਆਂ ਕਦੇ ਮੈਂ ਫੋਟੋਆਂ ਦੇ ਵਿੱਚ ਦੇਖੀਆਂ ਸੀਗੀਆਂ ਗੱਡੀਆਂ, ਉਹ ਮੈਂ ਓਰੀਜਨਲ 'ਚ ਦੇਖੀਆਂ ਤੇ ਦਿਲ ਨੂੰ ਬੜੀ ਖੁਸ਼ੀ ਹੋਈ। ਕਦੇ ਨਾ ਕਦੇ ਤਾਂ ਪਰਮਾਤਮਾ ਚਲੋ ਸਾਥ ਦੇਵੇਗਾ ਜੀ। ਇਹ ਮੇਰੀ ਦਿਲੋਂ ਤਮੰਨਾ ਹੈ ਜੀ, ਦਿਲੋਂ ਦੁਆ ਹੈ ਆਪਣੇ ਬੱਚੇ ਲਈ। ਮੈਂ ਸਾਰਿਆਂ ਬੱਚਿਆਂ ਲਈ ਇਹੀ ਅਰਦਾਸ ਕਰਦੀ ਹਾਂ ਕਿ ਸਭ ਦੀਆਂ, ਹਰ ਇੱਕ ਦੀਆਂ ਤਮੰਨਾ ਪੂਰੀਆਂ ਹੋਣ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪਿੱਛੇ ਮਾਂ ਬਾਪਾਂ ਨੂੰ ਵੀ ਸਹਾਰਾ ਬਣਨ। ਹਰ ਕੋਈ ਬੱਚਾ ਆਪਣੇ ਮਾਂ ਬਾਪ ਦਾ ਵੀ ਇੱਕ ਸੁਪਨਾ ਹੁੰਦਾ ਹੈ ਜੀ, ਬੱਚਿਆਂ ਦਾ ਵੀ ਸੁਪਨਾ ਹੁੰਦਾ ਹੈ। ਤੇ ਲਓ ਜੀ, ਆਹ ਦੇਖੋ ਤੁਸੀਂ ਕੈਨੇਡਾ ਸਾਡੇ ਤਰੀਕੇ ਨਾਲ, ਬਾਕੀ ਤਰੀਕੇ ਨਾਲ ਲੋਕਾਂ ਨੇ ਦੇਖਿਆ ਹੋਏਗਾ ਜੀ, ਇਹ ਤੁਸੀਂ ਸਾਡੇ ਤਰੀਕੇ ਨਾਲ ਦੇਖੋ। ਇਹ ਅੰਦਰ ਦਾ ਰੂਮ ਹੈ ਜੀ ਉਹਨਾਂ ਦਾ। ਤੇ ਸਾਰੇ ਜਣੇ ਉਹਨਾਂ ਨੇ ਜਿਹੜੇ ਰੂਮਮੇਟ ਸੀਗੇ, ਉਹਨਾਂ ਲਈ ਇਹਦੇ ਲਈ ਚਾਹ ਪਾਣੀ ਦਾ ਪ੍ਰਬੰਧ ਵਗੈਰਾ ਵੀ ਕੀਤਾ, ਚਾਹ ਪਾਣੀ ਵਗੈਰਾ ਪਿਲਾਇਆ ਇਹਨੂੰ। ਤੇ ਲਓ ਜੀ, ਬੇਟੇ ਨੂੰ ਹੁਣ ਮੈਂ ਕਿਹਾ ਵੀ ਪੁੱਤ ਕੱਪੜੇ ਚੇਂਜ ਕਰੋ, 2 ਦਿਨ ਹੋ ਗਏ ਤੁਹਾਨੂੰ ਇੱਦਾਂ ਹੀ। ਪੱਗ ਵਗੈਰਾ ਉਤਾਰ ਕੇ ਤੇ ਮੈਂ ਕਿਹਾ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਆਓ ਤੇ ਪਰਮਾਤਮਾ ਦਾ ਓਟ ਆਸਰਾ ਲਓ। ਤੇ ਲਓ ਜੀ, ਉਹਨਾਂ ਨੇ ਬਣਾਤੀ ਚਾਹ ਤੇ ਚਾਹ ਵਗੈਰਾ ਪੀ ਕੇ ਕੱਪੜੇ ਚੇਂਜ ਕਰਕੇ ਹੁਣ ਇਹ ਜਾਏਗਾ ਗੁਰਦੁਆਰਾ ਸਾਹਿਬ। ਉਹ ਨਾਲ ਦੇ ਜਿਹੜੇ ਸੀਗੇ ਗੁਰਦੁਆਰਾ ਸਾਹਿਬ ਇਹਨਾਂ ਨੂੰ ਲੈ ਕੇ ਜਾਣਗੇ ਜੀ, ਮੱਥਾ ਵਗੈਰਾ ਟਿਕਾ ਕੇ ਲੈ ਕੇ ਆਉਣਗੇ। ਤੇ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦੱਸੂੰਗੀ। ਇਹ ਬਰੈਂਪਟਨ ਦਾ ਗੁਰਦੁਆਰਾ ਮਿਸ਼ਨ ਫਤਿਹ ਗੁਰਦੁਆਰਾ ਸਾਹਿਬ ਹੈ ਜੀ ਬਰੈਂਪਟਨ ਦਾ, ਉੱਥੇ ਮੱਥਾ ਟੇਕਣ ਜਾਏਗਾ ਜੀ। ਤੇ ਉੱਥੋਂ ਦਾ ਵਿਊ ਵੀ ਦਊਂਗੀ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਦਾ। ਤੇ ਸਭ ਤੋਂ ਪਹਿਲਾਂ ਇਹਨੂੰ ਪਟਕਾ ਬੰਨ੍ਹ ਲੈਣ ਦਿਓ। ਤੇ ਸ਼ੀਸ਼ਾ ਵਗੈਰਾ ਮੈਂ ਇਹਨੂੰ ਦਿੱਤਾ ਨਹੀਂ ਜੀ ਕੋਈ ਵੀ। ਇੱਥੋਂ ਕਹਿੰਦੇ ਸੀਗੇ ਵੀ ਸ਼ੀਸ਼ਾ ਵਗੈਰਾ ਤੁਸੀਂ ਨਾ ਲੈ ਕੇ ਆਇਓ, ਜਦੋਂ ਬੈਗ ਨੂੰ ਉੱਧਰੋਂ ਸਿੱਟਦੇ ਆ ਤੇ ਸ਼ੀਸ਼ਾ ਵਗੈਰਾ ਫੁੱਟ ਜਾਂਦਾ, ਵੀ ਉੱਥੇ ਜਾ ਕੇ ਲੈ ਲੇਗਾ। ਤੇ ਇੱਧਰੋਂ ਅਸੀਂ ਫੋਨ ਦੇ ਵਿੱਚ ਦਿਖਾ ਰਹੇ ਸੀਗੇ ਇਹਨੂੰ, ਤੇ ਫੋਨ ਦੇ ਵਿੱਚ ਦੀ ਹੀ ਇਹਨੇ ਪਟਕਾ ਬੰਨ੍ਹਿਆ ਜੀ ਇੱਦਾਂ ਦੇ ਤਰੀਕੇ ਦੇ ਨਾਲ। ਤੇ ਉੱਥੇ ਜ਼ਿਆਦਾ ਪੀਲੇ ਵਗੈਰਾ ਪਟਕੇ ਨਹੀਂ ਚੱਲਦੇ, ਤੁਸੀਂ ਨਾ ਹੀ ਲੈ ਕੇ ਜਾਇਓ ਤਾਂ ਚੰਗੀ ਗੱਲ ਹੈ ਜੀ। ਇਹ ਬੇਟਾ ਪੱਗ ਦੇ ਨਾਲ ਬੰਨ੍ਹ ਕੇ ਰੱਖਦਾ ਹਮੇਸ਼ਾ ਪੀਲਾ ਪਟਕਾ। ਉੱਥੇ ਗ੍ਰੇ, ਬਲੈਕ ਜਾਂ ਕੋਈ ਹੋਰ ਕਲਰ ਤੁਸੀਂ ਯੂਜ਼ ਕਰ ਲਿਓ, ਤੇ ਇਹੀ ਜ਼ਿਆਦਾ ਚੱਲਦੇ ਨੇ। ਤੇ ਅਸੀਂ ਇਹਨੂੰ ਗ੍ਰੇ ਪਟਕੇ ਦਿੱਤੇ ਨੇ ਜ਼ਿਆਦਾਤਰ। ਤੇ ਲਓ ਜੀ, ਸਾਡੇ ਨਾਲ ਗੱਲਾਂ ਕਰਦੇ ਕਰਦੇ ਨੇ ਇਹਨੇ ਪਟਕਾ ਵੀ ਬੰਨ੍ਹ ਲਿਆ ਤੇ ਹੁਣ ਜਾਏਗਾ ਗੁਰਦੁਆਰਾ ਸਾਹਿਬ ਦੇ ਅੰਦਰ ਇਹ ਗੁਰਦੁਆਰਾ ਸਾਹਿਬ 'ਚ। ਤੇ ਬਾਹਰ ਦਾ ਵਿਊ ਇਹਨੇ ਸਾਨੂੰ ਦਿੱਤਾ ਸੀਗਾ, ਉਹ ਵੀਡੀਓ ਅਸੀਂ ਉਦੋਂ ਬਣਾ ਲਈ ਸੀਗੀ ਤੇ ਬਾਅਦ ਦੇ ਵਿੱਚ ਉਹ ਸਾਡੇ ਇੱਧਰ ਕੰਪਿਊਟਰ ਦੇ ਵਿੱਚ ਨਹੀਂ ਚੱਲੀ, ਤੇ ਨਹੀਂ ਤੁਹਾਨੂੰ ਮੈਂ ਬਾਹਰ ਦਾ ਵੀ ਦਿਖਾਉਣਾ ਸੀਗਾ। ਸਾਡੇ ਕੋਲ ਸਿਰਫ ਫੋਟੋਆਂ ਹੀ ਨੇ, ਉਹ ਮੈਂ ਤੁਹਾਨੂੰ ਦਿਖਾਊਂਗੀ ਜੀ। ਤੇ ਲਓ ਜੀ, ਪਟਕਾ ਇਹਦਾ ਬੰਨ੍ਹ ਹੋ ਚੱਲਿਆ ਤੇ ਸਾਡੇ ਨਾਲ ਗੱਲਾਂ ਵਗੈਰਾ ਵੀ ਕੀਤੀਆਂ। ਥੋੜ੍ਹੀ ਦੇਰ ਇਹਨੇ ਰੈਸਟ ਵੀ ਕੀਤੀ, ਸੌਂਇਆ ਵੀ। ਕਹਿੰਦਾ, "ਮੰਮਾ, ਅਜੇ ਨੀਂਦ ਨਹੀਂ ਆ ਰਹੀ।" ਕੁਛ ਵੀ ਨਹੀਂ, ਇੱਕਦਮ ਜਦੋਂ ਸਾਰਾ ਮਾਹੌਲ ਚੇਂਜ ਹੁੰਦਾ ਤਾਂ ਸਾਰਾ ਕੁਛ ਇੱਕਦਮ ਚੇਂਜ ਹੋ ਜਾਂਦਾ ਹੈ ਜੀ। ਤੇ ਸੋਇਆ ਵਗੈਰਾ ਇਹ ਹੈ ਨਹੀਂ ਜੀ। ਤੇ ਇਹਨੂੰ ਕਿਹਾ ਵੀ ਆ ਕੇ ਕੱਪੜੇ ਵਗੈਰਾ ਪਾ ਕੇ ਆਪਣੇ ਚੇਂਜ ਕਰਕੇ ਤੇ ਆਪਣਾ ਆਰਾਮ ਕਰ, ਰੈਸਟ ਕਰ ਜਿੰਨੀ ਤੇਰੇ ਤੇ ਹੁੰਦੀ ਹੈ, ਕਿਉਂਕਿ 15-16 ਘੰਟੇ ਦੀ ਜਿਹੜਾ ਜਾਗਣਾ ਹੈ ਜੀ, ਇਹ ਬਹੁਤ ਔਖਾ ਹੈ। ਤੇ ਲਓ ਜੀ, ਫਾਈਨਲੀ ਗੁਰਦੁਆਰਾ ਸਾਹਿਬ ਪਹੁੰਚ ਗਿਆ। ਬਾਹਰ ਦਾ ਵਿਊ ਤੇ ਇਹ ਹੈਗਾ ਜੀ ਅੰਦਰ ਦਾ ਵਿਊ। ਤੇ ਮੈਂ ਵੀ ਦਿਲੋਂ ਨਮਸਕਾਰ ਕਰਦੀ ਹਾਂ, ਬਾਬਾ ਜੀ ਮੇਰੇ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਤੇ ਜਾਂਦੇ ਜਾਂਦੇ ਇੱਕ ਛੋਟਾ ਜਿਹਾ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰਕੇ ਜਾਇਓ ਤੇ ਮੈਨੂੰ ਸਪੋਰਟ ਜ਼ਰੂਰ ਕਰਿਓ। ਤੇ ਮੇਰੇ ਬੱਚੇ ਲਈ ਤੁਸੀਂ ਸੇਫ ਜਰਨੀ ਲਈ ਇਹਦੇ ਲਈ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। Thank you.